ਗਲੋਂ ਗੁਲਾਮੀ ਲਾਹੁਣ ਦੀਆਂ ਜੋ ਗੱਲਾਂ ਕਰਦਾ ਹੈ, ਸੀਣੀ ਮਾਂ ਦਾ ਜਾਇਆ ਮਰਨੋਂ ਰਤਾ ਨਾ ਡਰਦਾ ਹੈ। ਉਹ ਮੁਸ਼ਕਲ ਨਾ ਬਣ ਜਾਵੇ ਜੀ ਇਸ ਰਾਜ ਦੁਲਾਰੇ ਤੇ, ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ। ਗੁਰੂ ਗ੍ਰੰਥ ਸਾਹਿਬ ਜੀ ਨੇ ਧਰਤੀ ਮੰਡਲ ਨੂੰ ਰੁਸ਼ਨਾਇਆ, ਵਾਲੀ ਕੁੱਲ ਆਲਮ ਦੇ ਸਭ ਤੋਂ ਉੱਚਾ ਰੁਤਬਾ ਪਾਇਆ। ਇਸ ਧੁਰ ਕੀ ਬਾਣੀ ਨੇ ਸਾਰਾ ਕਰਤਾ ਦੂਰ ਹਨੇਰਾ। ਹਾਂ, ਚਾਨਣ ਗੁਰਬਾਣੀ ਦਾ ਰਹਿਣਾ ਜੱਗ ਤੇ ਸਦਾ ਸਵੇਰਾ। ਨਹੀਂ ਸਿੰਘ ਸਾਹਿਬ ਜੀ, ਐਸੇ ਗੀਤ ਦਾਸ ਨੇ ਨਾ ਅੱਜ ਤੱਕ ਲਿਖੇ ਆ ਤੇ ਗੁਰੂ ਸਾਹਿਬ ਕਿਰਪਾ ਕਰਨ, ਜਿਸ ਤਰ੍ਹਾਂ ਔਰਤਾਂ ਤੇ ਧੀਆਂ ਭੈਣਾਂ ਦੇ ਅੰਗਾਂ ਤੇ ਗੀਤ, ਕੋਈ ਵਜ਼ਨ ਤੋਲੀ ਜਾ ਰਿਹਾ, ਕੋਈ ਲੱਕ ਮਿਣੀ ਜਾ ਰਿਹਾ। ਸੋ ਐਸੇ ਗੀਤ ਨਹੀਂ, ਦਾਸ ਨੇ ਹਮੇਸ਼ਾ ਸੂਰਮਿਆਂ ਦੀਆਂ ਵਾਰਾਂ ਲਿਖੀਆਂ ਨੇ ਜ਼ਿਆਦਾਤਰ। ਨੀਲੀ ਛੱਤ ਵਾਲੇ ਦੇ ਅੱਗੇ ਜ਼ੋਰ ਨਾ ਚੱਲਦਾ ਏ, ਉਸ ਮਾਲਕ ਦੇ ਹੁਕਮ ਬਿਨਾਂ ਪੱਤਾ ਨਾ ਹਲਦਾ ਏ। ਬੜੀ ਦੂਰ ਨੇ ਮੰਜ਼ਲਾਂ ਜੀ ਨਦੀਆਂ ਦੇ ਨੀਰ ਦੀਆਂ, ਉਹ ਰੱਬ ਜਾਣਦਾ ਮਿੱਤਰੋ ਲਿਖੀਆਂ ਜੋ ਤਕਦੀਰ ਦੀਆਂ। ਰੱਬ ਜਾਣਦਾ ਮਿੱਤਰੋ ਲਿਖੀਆਂ ਜੋ ਤਕਦੀਰ ਦੀਆਂ। ਕਈ ਬੇਦੋਸ਼ੇ ਦੱਸ ਮਾਰੇ ਕਿਉਂ, ਪਾ ਟਾਇਰ ਗਲਾਂ ਵਿੱਚ ਸਾੜੇ ਕਿਉਂ? ਕਈ ਬੇਦੋਸ਼ੇ ਦੱਸ ਮਾਰੇ ਕਿਉਂ, ਪਾ ਟਾਇਰ ਗਲਾਂ ਵਿੱਚ ਸਾੜੇ ਕਿਉਂ? ਸਾਡੇ ਭਗਤ ਸੁਰਾਬੇ ਵਰਗੇ ਜੇ ਖੁਦਾਰ ਨਾ ਹੁੰਦੇ, ਤੈਨੂੰ ਦਿੱਲੀਏ ਕੌਣ ਬਚਾਉਂਦਾ ਜੇ ਸਰਦਾਰ ਨਾ ਹੁੰਦੇ। ਤੈਨੂੰ ਦਿੱਲੀਏ ਕੌਣ ਬਚਾਉਂਦਾ ਜੇ ਸਰਦਾਰ ਨਾ ਹੁੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਦੇਖ ਰਹੇ ਹੋ Gds news channel, ਮੈਂ ਗੁਰਦਿਆਲ ਸਿੰਘ। ਸੰਗਤ ਜੀ, ਅੱਜ ਅਸੀਂ ਜਿਸ ਸ਼ਖਸ ਨੂੰ ਤੁਹਾਡੇ ਨਾਲ ਮਿਲਾਉਣ ਜਾ ਰਹੇ ਹਾਂ, ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਧਾਰਮਿਕ ਗੀਤਕਾਰੀ ਦੇ ਉਹ ਇੱਕ ਧਰੂ ਤਾਰੇ ਨੇ ਕਿ ਜਦੋਂ ਆਪਾਂ ਧਾਰਮਿਕ ਗੀਤਕਾਰੀ ਦਾ ਜ਼ਿਕਰ ਕਰਦੇ ਹਾਂ ਨਾ, ਜੇ ਉਹਨਾਂ ਦਾ ਨਾਂ ਨਾ ਆਵੇ ਤਾਂ ਜਿਹੜੀ ਉਹ ਧਾਰਮਿਕ ਗੀਤਕਾਰੀ ਹੈ, ਉਹ ਅਧੂਰੀ ਹੈ।
ਮੇਰੀ ਮੁਰਾਦ ਅੱਜ ਤੁਹਾਨੂੰ ਜ਼ਿਲ੍ਹਾ ਤਰਨਤਾਰਨ ਦੇ ਕਸਬਾ ਹਰੀਕੇ ਦੇ ਨਾਲ ਪਿੰਡ ਹੈ, ਪਿੰਡ ਪ੍ਰਿੰਗੜੀ, ਗੀਤਕਾਰ ਕੁਲਦੀਪ ਸਿੰਘ ਪ੍ਰਿੰਗੜੀ ਦੇ ਨਾਲ ਤੁਹਾਨੂੰ ਅੱਜ ਮਿਲਾਉਣ ਜਾ ਰਹੇ ਹਾਂ। ਉਹਨਾਂ ਨੂੰ ਲਿਖਣ ਦਾ ਸ਼ੌਂਕ ਕਦੋਂ ਪੈਦਾ ਹੋਇਆ, ਕਿ ਉਹਨਾਂ ਦੇ ਖਾਨਦਾਨ ਦੇ ਵਿੱਚ ਵੀ ਕੋਈ ਪਹਿਲੋਂ ਗੀਤ ਲਿਖਦਾ ਸੀ ਜਾਂ ਗਾਉਂਦਾ ਸੀ? ਉਹ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਉਹ ਅੱਜ ਆਪਾਂ ਕੁਲਦੀਪ ਪ੍ਰਿੰਗੜੀ ਦੇ ਨਾਲ ਉਹ ਸਾਰੀਆਂ ਗੱਲਾਂ ਬਾਤਾਂ ਅੱਜ ਕਰਾਂਗੇ। ਭਾਈ ਸਾਹਿਬ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭਾਈ ਕੁਲਦੀਪ ਸਿੰਘ ਜੀ, ਆਪਾਂ ਸ਼ੁਰੂਆਤ ਕਰਦੇ ਹਾਂ ਕਿ ਤੁਹਾਡੀ ਮਿੱਠੀ ਜਿਹੀ ਆਵਾਜ਼ ਦੇ ਨਾਲ, ਉਸ ਤੋਂ ਬਾਅਦ ਗੱਲਾਂ ਬਾਤਾਂ ਜਿਹੜੀਆਂ ਉਹ ਜਾਰੀ ਰਹਿਣਗੀਆਂ।
ਵਰਲਡ ਫੇਮਸ ਗੀਤ ਆ ਦਾਸ ਦਾ ਲਿਖਿਆ ਹੋਇਆ। ਆਮ ਹੀ ਆਪਾਂ ਰਿੰਗਟੋਨਾਂ ਤੇ ਸੁਣਦੇ ਹਾਂ, ਲੰਗਰਾਂ ਦੇ ਵਿੱਚ ਸੁਣਦੇ ਹਾਂ ਇਹਨੂੰ। ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ। ਇਸ ਗੀਤ ਨੂੰ ਆਪਾਂ ਵਰਲਡ ਫੇਮਸ ਇਸ ਕਰਕੇ ਕਹਿ ਸਕਦੇ ਹਾਂ ਕਿ ਇਹਨੂੰ ਪੂਰੀ ਪੰਜਾਬੀਅਤ ਨੇ ਮਾਣ ਦਿੱਤਾ। ਗਲੋਂ ਗੁਲਾਮੀ ਲਾਹੁਣ ਦੀਆਂ ਜੋ ਗੱਲਾਂ ਕਰਦਾ ਹੈ, ਸੀਣੀ ਮਾਂ ਦਾ ਜਾਇਆ ਮਰਨੋਂ ਰਤਾ ਨਾ ਡਰਦਾ ਹੈ। ਉਹ ਮੁਸ਼ਕਲ ਨਾ ਬਣ ਜਾਵੇ ਜੀ ਇਸ ਰਾਜ ਦੁਲਾਰੇ ਤੇ, ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ। ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ। ਉਹ ਪਿੰਜਰੇ ਦੇ ਵਿੱਚ ਬੰਦ ਨਹੀਂ ਰਹਿਣਾ ਐਸੇ ਸ਼ੇਰਾਂ ਨੇ, ਹੱਕ ਆਪਣੇ ਲੈ ਕੇ ਛੱਡਣੇ ਮਰਦ ਦਲੇਰਾਂ ਨੇ। ਉਹ ਨਜ਼ਰ ਕਿਤੇ ਨਾ ਲੱਗ ਜਾਵੇ ਅੰਬਰਾਂ ਦੇ ਤਾਰੇ ਤੇ, ਦੇਸ਼ Punjab ਨੂੰ ਮਾਣ ਬੜਾ ਜਗਤਾਰ ਹਵਾਰੇ ਤੇ। ਹਾਂਜੀ।
ਬਹੁਤ ਵਧੀਆ ਕੁਲਦੀਪ ਸਿੰਘ ਜੀ, ਬਹੁਤ ਵਧੀਆ ਆਵਾਜ਼, ਪਿਆਰੀ ਆਵਾਜ਼। ਤੇ ਇਸ ਗੀਤ ਦੇ ਤੁਸੀਂ ਜਿਹੜੇ ਬੋਲ ਲਿਖੇ ਨੇ, ਜਿਹੜਾ ਕੱਲਾ ਕੱਲਾ ਅੱਖਰ ਹੈ, ਬਹੁਤ ਨਾਪ ਤੋਲ ਕੇ ਤੁਸੀਂ ਲਿਖਿਆ ਹੈ। ਵਾਕਿਆ ਹੀ ਤੁਸੀਂ ਇਹ ਗੱਲ ਕੀਤੀ ਹੈ ਕਿ ਇਸ ਜਿਹੜੇ ਗੀਤ ਦੀ ਹਰ ਨੌਜਵਾਨ ਨੇ ਰਿੰਗਟੋਨ ਜਿਹੜੀ ਸੀ ਉਸ ਟਾਈਮ ਤੇ ਲਾਈ ਸੀ। ਅੱਜ ਵੀ ਜਿਹੜੇ ਕਿਤੇ ਲੰਗਰ ਲੱਗਾ ਹੋਵੇ ਜਾਂ ਕਿਤੇ ਨਗਰ ਕੀਰਤਨ ਚੱਲਦਾ ਹੋਵੇ, ਤੇ ਇਹ ਜਿਹੜਾ ਗੀਤ ਹੈ ਅੱਜ ਵੀ ਸੁਣਨ ਨੂੰ ਮਿਲਦਾ ਹੈ। ਕੁਲਦੀਪ ਸਿੰਘ ਜੀ, ਲਿਖਣ ਦਾ ਜਿਹੜਾ ਸ਼ੌਂਕ ਹੈ ਤੁਹਾਨੂੰ, ਇਹ ਕਿੱਥੋਂ ਪੈਦਾ ਹੁੰਦਾ ਹੈ?
ਇਹ ਸਿੰਘ ਸਾਹਿਬ ਜੀ, 2005 ਦੇ ਵਿੱਚ ਜਾਂ 6 ਦੇ ਵਿੱਚ ਸ਼ੁਰੂਆਤ ਹੋਈ ਸੀ। ਫਤਿਹਨਾਮਾ ਮੈਗਜ਼ੀਨ ਦਾਸ ਪੜ੍ਹਨ ਦਾ ਸ਼ੌਂਕ ਰੱਖਦਾ ਸੀ।
ਮੈਗਜ਼ੀਨ ਦੇ ਵਿੱਚ ਧਾਰਮਿਕ ਕਵਿਤਾਵਾਂ ਜੋਸ਼ੀਲੀਆਂ ਵਾਰਾਂ ਛਪਦੀਆਂ ਸੀ। ਸੋ ਦਾਸ ਨੇ ਵੀ ਕੋਸ਼ਿਸ਼ ਕੀਤੀ ਤੇ ਬਲਜੀਤ ਸਿੰਘ ਜੀ ਜੋ ਖਾਲਸਾ ਸੁਲਤਾਨਵਿੰਡ ਵਾਲੇ, ਉਹਨਾਂ ਨਾਲ ਸੰਪਰਕ ਕੀਤਾ। ਫਿਰ ਦਾਸ ਦੀਆਂ ਜਿਹੜੀਆਂ ਕਵਿਤਾਵਾਂ ਲਿਖਤਾਂ ਉਹ ਫਤਿਹਨਾਮਾ ਮੈਗਜ਼ੀਨ ਦੇ ਵਿੱਚ ਲੱਗਣੀਆਂ, ਛਪਣੀਆਂ ਸ਼ੁਰੂ ਹੋਈਆਂ। ਤੇ ਜਿਹੜਾ ਆਹ ਆਪਣਾ ਹਵਾਰੇ ਵਾਲਾ ਗੀਤ ਆ, ਇਹ ਵੀ ਸਭ ਤੋਂ ਪਹਿਲਾਂ 2006 ਦੇ ਵਿੱਚ ਫਤਿਹਨਾਮਾ ਮੈਗਜ਼ੀਨ ਦੇ ਵਿੱਚ ਹੀ ਛਪਿਆ ਸੀ। ਤੇ ਕਵੀਸ਼ਰ ਜਥੇ ਨੇ ਇਹਨੂੰ ਜਦੋਂ ਗਾਇਆ, ਹੀਰਾ ਸਿੰਘ ਆ ਵੀਰ ਮੁਗਲ ਚੱਕ ਤੋਂ, ਤੇ ਮਿਊਜ਼ਿਕ ਦੇ ਨਾਲ ਜਦੋਂ ਇਹਨੂੰ 2010-12 ਦੇ ਵਿੱਚ ਰਿਲੀਜ਼ ਕੀਤਾ ਗਿਆ ਕਾਇਮ ਲੋਹਗੜ੍ਹ ਦੇ ਚੈਨਲ ਤੋਂ, ਤਾਂ ਇਸ ਗੀਤ ਨੂੰ ਬਹੁਤ ਜ਼ਿਆਦਾ ਪਿਆਰ ਮਾਣ ਮਿਲਿਆ ਤੇ ਰਿਜ਼ਲਟ ਤੁਹਾਡੇ ਸਾਹਮਣੇ ਹੈ।
ਅਗਲਾ ਜਿਹੜਾ ਧਾਰਮਿਕ ਗੀਤ ਹੈ, ਉਹ ਸਾਡੇ ਸਰੋਤਿਆਂ ਨੂੰ, ਸੰਗਤ ਨੂੰ ਕੀ ਸੁਣਾਉਣ ਜਾ ਰਹੇ ਹੋ?
ਜਸਬੀਰ ਜੱਸੀ ਜੋ ਬਾਲੀਵੁੱਡ ਸਟਾਰ ਨੇ, ਬੜੇ ਨਾਮੀ ਕਲਾਕਾਰ ਨੇ, ਉਹਨਾਂ ਨੇ ਕੁਝ ਆਈਡੀਏ ਦਾਸ ਦੇ ਗਾਏ ਨੇ ਧਾਰਮਿਕ। ਉਹਨਾਂ ਵਿੱਚੋਂ ਇੱਕ ਜੋ ਪਿਛਲੇ ਸਾਲ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਦਾਸ ਨੇ ਕੋਈ ਸੋਭਾ ਦੇ ਅੱਖਰ ਪਾਏ ਸੀ, ਉਹ ਛੰਦ ਉਹਨਾਂ ਨੇ ਗਾਇਆ ਸੀ ਇੱਕ। ਗੁਰੂ ਗ੍ਰੰਥ ਸਾਹਿਬ ਜੀ ਨੇ ਧਰਤੀ ਮੰਡਲ ਨੂੰ ਰੁਸ਼ਨਾਇਆ, ਵਾਲੀ ਕੁੱਲ ਆਲਮ ਦੇ ਸਭ ਤੋਂ ਉੱਚਾ ਰੁਤਬਾ ਪਾਇਆ। ਇਸ ਧੁਰ ਕੀ ਬਾਣੀ ਨੇ ਸਾਰਾ ਕਰਤਾ ਦੂਰ ਹਨੇਰਾ, ਹਾਂ ਚਾਨਣ ਗੁਰਬਾਣੀ ਦਾ ਰਹਿਣਾ ਜੱਗ ਤੇ ਸਦਾ ਸਵੇਰਾ। ਮਨ ਰੁੱਖ ਭਾਵਨਾ ਦਾ, ਨਹੀਂ ਊਂ ਤੰਦ ਪ੍ਰੇਮ ਦੇ ਟੁੱਟਣੇ, ਮਨ ਤਾਈਂ ਜਿੱਤ ਲਿਆ, ਅੰਕੁਰ ਸਦਾ ਪ੍ਰੇਮ ਦੇ ਫੁੱਟਣੇ। ਵਿੱਚ ਪਿੰਡ ਪ੍ਰਿੰਗੜੀ ਦੇ, ਵਿੱਚ ਪਿੰਡ ਪ੍ਰਿੰਗੜੀ ਦੇ ਲਿਖਿਆ ਛੰਦ ਮੈਂ ਕਰਕੇ ਜੇਰਾ। ਹਾਂ ਚਾਨਣ ਗੁਰਬਾਣੀ ਦਾ ਜੀ ਰਹਿਣਾ ਜੱਗ ਤੇ ਸਦਾ ਸਵੇਰਾ।
ਬਹੁਤ ਵਧੀਆ ਕੁਲਦੀਪ ਸਿੰਘ ਜੀ, ਵਾਕਿਆ ਹੀ ਮੇਰੇ ਖਿਆਲ ਦੇ ਨਾਲ ਜਦੋਂ ਤੁਸੀਂ ਗੀਤ ਲਿਖਦੇ ਹੋਵੋਗੇ, ਇਕਾਂਤ ਜਿਹੀ ਜਗ੍ਹਾ ਤੇ ਬੈਠ ਕੇ ਫਿਰ ਕੱਲਾ ਕੱਲਾ ਜਿਹੜਾ ਬੋਲ ਹੈ, ਉਹ ਜਿਹੜਾ ਕੱਲਾ ਕੱਲਾ ਅੱਖਰ ਤੁਸੀਂ ਇੱਕ ਮਾਲਾ ਦੇ ਵਿੱਚ ਪਰੋਂਦੇ ਹੋਵੋਗੇ। ਕੀ ਗੱਲ ਇਦਾਂ ਹੀ ਹੈ?
ਹਾਂਜੀ, ਇਕਾਂਤ ਵੀ ਜ਼ਰੂਰੀ ਆ ਤੇ ਪਰ ਇੱਕ ਗੱਲ ਮੈਂ ਇੱਥੇ ਜ਼ਰੂਰ ਸਾਂਝੀ ਕਰਨੀ ਚਾਹਾਂਗਾ, ਗੁਰੂ ਸਾਹਿਬ ਦੀ ਕਿਰਪਾ ਸਦਕਾ।
ਕੋਈ ਆਈਡੀਆ ਜਦੋਂ ਕੋਈ ਦਿਮਾਗ ਵਿੱਚ ਆਉਂਦਾ ਜਾਂ ਆਪਾਂ ਸੋਚਦੇ ਹਾਂ, ਉਹਨੂੰ ਭਾਵੇਂ ਆਪਾਂ ਕਿਤੇ ਪਾਸੇ ਆਸੇ ਜਾਂ ਘਰੋਂ ਬਾਹਰ ਬੈਠੇ ਹਾਂ, ਰਾਹ ਗਲੀ, ਪਰ ਜਦੋਂ ਉਹਨੂੰ ਸ਼ੁਰੂ ਕਰਨਾ ਨਾ, ਉਹ ਗੁਰੂ ਸਾਹਿਬ ਦੀ ਕਿਰਪਾ ਸਦਕਾ ਮੈਂ ਜਿਹੜਾ ਮੂਲ ਮੰਤਰ ਦਾ ਜਾਪ ਆ, ਗੁਰੂ ਸਾਹਿਬ ਨੂੰ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਯਾਦ ਕਰਕੇ ਜੋ ਪਹਿਲਾ ਅੱਖਰ ਕਿਸੇ ਵੀ ਨਗਮੇ ਦਾ ਮੈਂ ਤਾਂ ਪਾਉਣਾ।
ਸੁਣਨ ਦੇ ਵਿੱਚ ਆਇਆ, ਜਦੋਂ ਵੀ ਕਿਸੇ ਗੀਤਕਾਰ ਦੇ ਨਾਲ ਗੱਲ ਹੁੰਦੀ ਹੈ ਜਾਂ ਕਿਸੇ ਲੇਖਕ ਦੇ ਨਾਲ ਗੱਲ ਹੁੰਦੀ ਹੈ, ਤਾਂ ਉਹ ਅਕਸਰ ਇੱਕ ਗੱਲ ਕਰਦੇ ਕਿ ਜਦੋਂ ਵੀ ਸਾਡੇ ਮਨ ਦੇ ਵਿੱਚ ਆਈਡੀਆ ਆ ਜਾਂਦਾ ਨਾ, ਚਾਹੇ ਰਾਤ ਦਾ 1:30 ਕਿਉਂ ਨਾ ਵੱਜਾ ਹੋਵੇ, ਚਾਹੇ 2 ਕਿਉਂ ਨਾ ਵੱਜੇ ਹੋਣ, ਅਸੀਂ ਉਸੇ ਵੇਲੇ ਜਦੋਂ ਮਨ ਦੇ ਵਿੱਚ ਆਈਡੀਆ ਆ ਗਿਆ ਹੈ, ਕਾਪੀ ਤੇ ਪੈਨ ਚੱਕਣਾ ਹੈ ਤੇ ਉਹ ਜਿਹੜਾ ਆਈਡੀਆ ਜਿਹੜਾ ਅਸੀਂ ਆਪਣਾ ਉਹ ਲਿਖਣਾ ਸ਼ੁਰੂ ਕਰ ਦੇਣਾ ਹੈ। ਕੀ ਕੁਲਦੀਪ ਸਿੰਘ ਨੇ ਵੀ ਕਦੀ ਇਸ ਤਰ੍ਹਾਂ ਕੀਤਾ ਕਿ ਜਦੋਂ ਰਾਤ ਨੂੰ ਕਿਤੇ ਰਾਤ ਦੇ 2 ਵਜੇ ਹੋਣ ਜਾਂ 1:30 ਵੱਜਾ ਹੋਵੇ ਤੇ ਮਨ ਦੇ ਵਿੱਚ ਕੋਈ ਬੋਲ ਜਿਹੜੇ ਆ ਉਹ ਆ ਗਏ ਹੋਣ ਤੇ ਉਹਨਾਂ ਬੋਲਾਂ ਨੂੰ ਫਿਰ ਕਾਪੀ ਤੇ ਉਤਾਰਿਆ ਹੋਵੇ?
ਹਾਂਜੀ, ਇਸ ਤਰ੍ਹਾਂ ਹੁੰਦਾ ਅਕਸਰ, ਜ਼ਿਆਦਾਤਰ ਆਪਾਂ ਵੇਖਦੇ ਹਾਂ ਗੀਤਕਾਰਾਂ ਨੂੰ ਇੱਦਾਂ ਹੀ ਆ। ਚਲੋ, ਦਾਸ ਵੀ ਕੋਸ਼ਿਸ਼ ਕਰਦਾ ਲਿਖਣ ਦੀ, ਕਿਉਂਕਿ ਜਿਹੜੀ ਚੀਜ਼ ਹੈ, ਜਿਹੜੀ ਲਾਈਨ ਦਿਮਾਗ ਚੋਂ ਇੱਕ ਵਾਰ ਨਿਕਲ ਗਈ, ਦੂਜੀ ਵਾਰ ਨਹੀਂ ਆਉਣੀ। ਇਹ ਕੁਦਰਤੀ ਗੱਲ ਆ। ਤੇ ਪਰ ਚਲੋ, ਸਟੇਜਾਂ ਤੇ ਜਾਂਦੇ ਆ, ਬੋਲਦੇ ਆ, ਜਾਂ ਸਫ਼ਰ ਤੇ ਜਾਂਦੇ ਸਮੇਂ ਵੀ ਜੇ ਕੋਈ ਆਈਡੀਆ, ਕੋਈ ਲਾਈਨ ਚੰਗੀ ਆ, ਉਹਨੂੰ ਰੱਟ ਲੈਣਾ ਲਾਈਨ ਨੂੰ, ਉਹ ਲਾਈਨ ਨਹੀਂ ਛੱਡਣੀ।
ਅੱਛਾ ਜੀ।
ਉਹਨੂੰ ਗੁਣਗੁਣਾਉਂਦੇ ਰਹਿਣਾ ਤੇ ਉਹ ਮਤਲਬ ਲਾਈਨ ਵਿਸਰੇ ਨਾ। ਆਹ ਹੁਣ ਗੀਤ ਸੀ ਚਾਨਣ ਗੁਰਬਾਣੀ ਦਾ।
ਅੱਛਾ ਜੀ।
ਇਹ ਜਿਹੜੀ ਇੱਕ ਲਾਈਨ ਆ, ਜਿਹਨੂੰ ਆਪਾਂ ਸਥਾਈ ਕਹਿੰਦੇ ਆ ਜਾਂ ਧੁਰਾ ਕਹਿ ਲਓ, ਇਹ ਆਲੇ ਦੁਆਲੇ ਸਾਰਾ ਗੀਤ ਘੁੰਮਣਾ। ਇਹ ਘੱਟੋ ਘੱਟ 15 ਦਿਨ ਇਹ ਲਾਈਨ ਮੇਰੇ ਕੋਲ ਇਸੇ ਤਰ੍ਹਾਂ ਮੇਰੇ ਦਿਮਾਗ 'ਚ ਪਈ ਰਹੀ।
ਅੱਛਾ ਜੀ।
ਜਿਹੜੀ ਮੇਨ ਲਾਈਨ ਆ। ਤਕਦੀਰ ਗੀਤ ਮਨਜੀਤ ਸਿੰਘ ਸੋਹੀ ਨੇ ਗਾਇਆ। ਇਹਦਾ ਜਿਹੜਾ ਪਹਿਲਾ ਸਥਾਈ ਅੰਤਰਾ ਵਾ ਜਾਂ ਪਹਿਲਾ ਅੰਤਰਾ ਟੱਪਾ ਕਹਿ ਲਓ, ਉਹ ਦਾਸ ਨੇ ਮੋਟਰਸਾਈਕਲ ਤੇ ਤੁਰੇ ਫਿਰਦਿਆਂ ਜਾਂਦਿਆਂ ਸਫ਼ਰ ਤੇ ਉਹ ਸੋਚ ਕੇ ਰੱਖਿਆ ਸੀ। ਹੁਣ ਕਾਫੀ ਦਿਨਾਂ ਬਾਅਦ ਫਿਰ ਉਹ ਆਈਡੀਆ ਮੈਂ ਲਿਖਿਆ ਸੀ। ਤੁਹਾਡੀ ਗੱਲ ਸਹੀ ਆ ਵੀ ਜਾਂ ਆਪਣੇ ਕਾਪੀ ਪੈਨ ਨੂੰ ਰੱਖਣਾ ਚਾਹੀਦਾ ਕੋਲ, ਪਰ ਕੁਦਰਤੀ ਗੁਰੂ ਸਾਹਿਬ ਦੀ ਕਿਰਪਾ ਵਾ, ਦਾਸ ਯਾਦ ਕਰ ਲੈਂਦਾ।
ਮਨ ਦੇ ਵਿੱਚ ਬਿਠਾ ਲੈਂਦਾ ਹੈ।
ਹਾਂਜੀ, ਕੋਸ਼ਿਸ਼ ਆ।
ਠੀਕ ਹੈ। ਕੁਲਦੀਪ ਸਿੰਘ ਜੀ, ਜੇ ਅੱਜ ਕੱਲ੍ਹ ਦੀ ਆਪਾਂ ਗੀਤਕਾਰੀ ਦਾ ਜ਼ਿਕਰ ਕਰੀਏ ਤਾਂ ਇੱਕ ਦੌੜ ਲੱਗੀ ਹੋਈ ਆ ਜਾਂ ਪੈਸੇ ਕਮਾਉਣ ਦੀ ਜਾਂ ਰਾਤੋਂ ਰਾਤ ਸਟਾਰ ਬਣਨ ਦੀ, ਇਹ ਦੌੜ ਹੈ ਅੱਜ ਦੇ ਦੌਰ ਦੀ। ਤਾਂ ਅੱਜ ਕੱਲ੍ਹ ਦੇ ਜਿਹੜੇ ਗੀਤਕਾਰ ਨੇ, ਉਹ ਜ਼ਿਆਦਾਤਰ ਗੀਤਾਂ ਨੂੰ ਹਥਿਆਰਾਂ ਦੇ ਨਾਲ ਜੋੜ ਕੇ ਜਾਂ ਕੁੜੀਆਂ ਦੇ ਨਾਲ ਜੋੜ ਕੇ, ਜ਼ਿਆਦਾਤਰ ਔਰਤਾਂ ਦੀ ਸਿਫਤ ਦੇ ਵਿੱਚ ਲਿਖੇ ਜਾਂਦੇ ਨੇ। ਕਦੀ ਕੁਲਦੀਪ ਸਿੰਘ ਨੇ ਵੀ ਸੋਚਿਆ ਕਿ ਮੈਂ ਰਾਤੋਂ ਰਾਤ ਇਹੋ ਜਿਹਾ ਕੁਝ ਲਿਖਦਾ ਕਿ ਜਿਹੜਾ ਰਾਤੋਂ ਰਾਤ ਮੈਨੂੰ ਉਸ ਮੰਜ਼ਿਲ ਤੇ ਪਹੁੰਚਾ ਦੇਵੇ ਜਿਸ ਮੰਜ਼ਿਲ ਦਾ ਮੈਂ ਸੁਪਨਾ ਵੇਖਿਆ ਹੈ?
ਨਹੀਂ ਸਿੰਘ ਸਾਹਿਬ ਜੀ, ਐਸੇ ਗੀਤ ਦਾਸ ਨੇ ਨਾ ਅੱਜ ਤੱਕ ਲਿਖੇ ਆ ਤੇ ਗੁਰੂ ਸਾਹਿਬ ਕਿਰਪਾ ਕਰਨ, ਜਿਸ ਤਰ੍ਹਾਂ ਔਰਤਾਂ ਤੇ ਧੀਆਂ ਭੈਣਾਂ ਦੇ ਅੰਗਾਂ ਤੇ ਗੀਤ, ਕੋਈ ਵਜ਼ਨ ਤੋਲੀ ਜਾ ਰਿਹਾ, ਕੋਈ ਲੱਕ ਮਿਣੀ ਜਾ ਰਿਹਾ। ਸੋ ਐਸੇ ਗੀਤ ਨਹੀਂ, ਦਾਸ ਨੇ ਹਮੇਸ਼ਾ ਸੂਰਮਿਆਂ ਦੀਆਂ ਵਾਰਾਂ ਲਿਖੀਆਂ ਨੇ ਜ਼ਿਆਦਾਤਰ। ਅੱਛਾ। ਸੂਰਮਿਆਂ ਦੀਆਂ ਵਾਰਾਂ ਲਿਖੀਆਂ ਨੇ, ਗੁਰੂ ਸਾਹਿਬ ਦੇ ਛੰਦ ਲਿਖੇ ਨੇ, ਜਾਂ ਸਮਾਜਿਕ ਗੀਤ ਜਾਂ ਪਰਿਵਾਰਕ ਗੀਤ, ਲੋਕ ਤੱਥ ਕਹਿ ਲਓ। ਹੁਣ ਵੇਖੋ, ਕੁਲਦੀਪ ਰੰਧਾਵਾ ਸਾਹਿਬ ਗਾ ਰਹੇ ਨੇ, ਜਸਬੀਰ ਜੱਸੀ ਗਾ ਰਿਹਾ ਤੇ ਮਨਜੀਤ ਸਿੰਘ ਸੋਹੀ ਗਾ ਰਿਹਾ, ਕਾਬਲ ਸਿੰਘ ਸੋਹੀ ਗਾ ਰਿਹਾ। ਇਸ ਤਰ੍ਹਾਂ ਜਿਹੜੇ ਗੁਰੂ ਕੇ ਸਿੱਖ ਵੀ ਜਿੱਦਾਂ ਕਵੀਸ਼ਰ ਢਾਡੀ ਜਥੇ ਗਾ ਰਹੇ ਨੇ। ਸੋ ਇਹੀ ਕੋਸ਼ਿਸ਼ ਆ ਹਮੇਸ਼ਾ ਸੋਹਣੇ ਗੀਤ, ਪਰਿਵਾਰਕ ਗੀਤ ਲਿਖੇ ਜਾਣ।
ਕੋਈ ਕੋਈ ਲੋਕ ਤੱਥ ਜਿਹੜਾ ਤੁਸੀਂ ਲਿਖਿਆ ਹੋਵੇ ਤੇ ਉਹ ਪੂਰਾ ਮਕਬੂਲ ਹੋਇਆ ਹੋਵੇ, ਉਹ ਸਾਡੇ ਸਰੋਤਿਆਂ ਨੂੰ। ਵੈਸੇ ਤੇ ਮਾਂ ਨੂੰ ਨਾ ਸਾਰੇ ਬੱਚੇ ਪਿਆਰੇ ਹੁੰਦੇ ਨੇ, ਜਿੰਨੇ ਵੀ ਹੋਣ, ਤੇ ਗੀਤਕਾਰ ਨੂੰ ਸਾਰੇ ਹੀ ਆਪਣੇ ਗੀਤ ਜਾਂ ਜੋ ਵੀ ਸੰਦ ਨੇ ਜਾਂ ਵਾਰ ਹੈ, ਉਹ ਸਾਰੇ ਹੀ ਮਤਲਬ ਚੰਗੇ ਲੱਗਦੇ ਨੇ। ਪਰ ਫਿਰ ਵੀ ਜਿਹੜਾ ਕੋਈ ਲੋਕ ਤੱਥ ਜਿਹੜਾ ਪੂਰਾ ਮਕਬੂਲ ਹੋਇਆ ਹੋਵੇ, ਉਹ ਸਾਡੇ ਸਰੋਤਿਆਂ ਨੂੰ ਜ਼ਰੂਰ ਸੁਣਾਓ।
ਮਨਜੀਤ ਸਿੰਘ ਸੋਹੀ ਨੇ ਤਕਦੀਰ ਗੀਤ ਜਿਹੜਾ ਮੇਰਾ ਰਿਕਾਰਡ ਕੀਤਾ, ਕਾਫੀ ਗੀਤ ਉਹਨਾਂ ਨੇ ਰਿਕਾਰਡ ਕੀਤੇ ਸੀ ਤੇ ਬਹੁਤ ਸਾਰੇ ਗੀਤ ਮਨਜੀਤ ਸਿੰਘ ਸੋਹੀ ਨੇ ਗਾਏ ਆ, ਪਰ ਜਿਹੜਾ ਜ਼ਿਆਦਾ ਮਾਨ ਸਨਮਾਨ ਆ ਤੇ ਉਹ ਮਤਲਬ ਤਕਦੀਰ ਗੀਤ ਨੂੰ ਮਿਲਿਆ ਏ, ਲੋਕ ਤੱਥ ਆ ਜਾਂ ਪਰਿਵਾਰਕ ਗੀਤ ਆ।
ਠੀਕ ਹੈ।
ਤੇ ਉਹਦੇ ਵਿੱਚ ਵੀ ਅਕਾਲ ਪੁਰਖ ਦੀ, ਪਰਮਾਤਮਾ ਦੀ ਗੱਲ ਕੀਤੀ ਗਈ ਹੈ। ਅੱਛਾ। ਨੀਲੀ ਛੱਤ ਵਾਲੇ ਦੇ ਅੱਗੇ ਜ਼ੋਰ ਨਾ ਚੱਲਦਾ ਏ, ਉਸ ਮਾਲਕ ਦੇ ਹੁਕਮ ਬਿਨਾ ਪੱਤਾ ਨਾ ਹਲਦਾ ਏ। ਬੜੀ ਦੂਰ ਨੇ ਮੰਜ਼ਲਾਂ ਜੀ ਨਦੀਆਂ ਦੇ ਨੀਰ ਦੀਆਂ, ਉਹ ਰੱਬ ਜਾਣਦਾ ਮਿੱਤਰੋ ਲਿਖੀਆਂ ਜੋ ਤਕਦੀਰ ਦੀਆਂ। ਰੱਬ ਜਾਣਦਾ ਮਿੱਤਰੋ ਲਿਖੀਆਂ ਜੋ ਤਕਦੀਰ ਦੀਆਂ। ਵਿੱਚ ਪਲਾਂ ਦੇ ਮਾਲਕ ਅਰਸ਼ੋਂ ਫਰਸ਼ ਵਿਖਾ ਦਿੰਦਾ, ਉਹ ਤਖਤਾਂ ਤਾਜਾਂ ਵਾਲਿਆਂ ਨੂੰ ਵੀ ਮੰਗਣ ਲਾ ਦਿੰਦਾ। ਪਰ ਪਿੰਡ ਪ੍ਰਿੰਗੜੀ ਵਾਲਾ, ਪਰ ਪਿੰਡ ਪ੍ਰਿੰਗੜੀ ਵਾਲਾ ਇਹ ਗੱਲਾਂ ਲਿਖੂ ਅਖੀਰ ਦੀਆਂ। ਰੱਬ ਜਾਣਦਾ ਮਿੱਤਰੋ ਲਿਖੀਆਂ ਜੋ ਤਕਦੀਰ ਦੀਆਂ।
ਬਹੁਤ ਵਧੀਆ ਕੁਲਦੀਪ ਜੀ, ਵਾਕਿਆ ਹੀ ਜਿੱਥੇ ਤੁਸੀਂ ਸੋਹਣਾ ਲਿਖ ਲੈਂਦੇ ਜੋ, ਉੱਥੇ ਬਹੁਤ ਸੋਹਣਾ ਤੁਸੀਂ ਗਾ ਵੀ ਲੈਂਦੇ ਜੋ। ਹੁਣ ਤੱਕ ਕੁਲਦੀਪ ਪ੍ਰਿੰਗੜੀ ਵਾਲੇ ਦੇ ਜਿਹੜੇ ਲਿਖੇ ਹੋਏ ਗੀਤ ਹੈ, ਕਿਹੜੇ-ਕਿਹੜੇ ਕਲਾਕਾਰ ਹੁਣ ਤੱਕ ਗਾ ਚੁੱਕੇ ਨੇ?
ਗੁਰੂ ਸਾਹਿਬ ਦੀ ਕਿਰਪਾ, ਨਾਮੀ ਸਟਾਰਾਂ ਨੇ ਦਾਸ ਦੇ ਲਿਖੇ ਹੋਏ ਗੀਤ ਗਾਏ ਨੇ, ਜਿਨ੍ਹਾਂ ਵਿੱਚ ਜਸਬੀਰ ਜੱਸੀ, ਕੁਲਦੀਪ ਰੰਧਾਵਾ, ਮਨਜੀਤ ਸਿੰਘ ਸੋਹੀ, ਕਾਬਲ ਸਿੰਘ ਸੋਹੀ, ਸੰਨੀ ਬਰਾੜ। ਸੰਨੀ ਬਰਾੜ ਜੀ ਨੇ ਜਿਹੜੀ ਮਿਊਜ਼ਿਕ ਨਾਲ ਮੇਰੇ ਗੀਤਾਂ ਦੀ ਸ਼ੁਰੂਆਤ ਇਹਨਾਂ ਕੀਤੀ ਸੀ। ਅੱਛਾ। ਤੇ ਤੈਨੂੰ ਦਿੱਲੀਏ ਕੌਣ ਬਚਾਉਂਦਾ ਜੇ ਸਰਦਾਰ ਨਾ ਹੁੰਦੇ, ਇਹ ਗੀਤ ਟਾਈਮ ਟੀਵੀ ਚੜ੍ਹਦੀ ਕਲਾ ਤੇ 2010 ਦੇ ਵਿੱਚ ਆਪਾਂ ਸੁਣਦੇ ਰਹੇ, 9 ਵਿੱਚ।
ਇਹ ਸਾਡੇ ਸਰੋਤਿਆਂ ਨੂੰ ਅੱਜ ਫੇਰ ਤਾਜ਼ਾ ਕਰ ਦਿਓ ਸੁਣਾ ਕੇ।
ਹਾਂਜੀ, ਉਹ ਵੀ ਆਪਾਂ ਸੁਣਾਵਾਂਗੇ, ਸਾਂਝਾ ਕਰਾਂਗੇ 27 ਅੰਤਰਾ। ਤੇ ਸੰਨੀ ਬਰਾੜ, ਦਾਸ ਨਾਲ ਬਹੁਤ ਪਿਆਰ ਉਹਨਾਂ ਦਾ, ਜੋ ਸਾਡੇ ਇਸ ਲਾਗੇ ਸ਼ਹਿਰ ਪੱਟੀ ਤੋਂ ਨੇ। ਤੇ ਇਸੇ ਤਰ੍ਹਾਂ ਜਸ ਨਿੱਝਰ ਜੀ, ਜੋ USA ਤੋਂ ਨੇ ਭਾਜੀ, ਉਹਨਾਂ ਨੇ ਕਾਫੀ ਗੀਤ ਗਾਏ ਦਾਸ ਦੇ, ਜਿਸ ਤਰ੍ਹਾਂ Delhi ਮੋਰਚਾ ਤੇ ਮਿੱਟੀ ਦਾ ਬਾਵਾ, ਉਹ ਸਰਦਾਰਾ ਗਿੱਲ ਜੀ ਤੇ ਆਪਣੇ ਯੂਕੇ ਤੋਂ, ਤੇ ਰਾਜਾ ਸਮਰਾ ਜੀ ਯੂਕੇ ਤੋਂ, ਤੇ ਇਨਕਲਾਬ ਪੰਨੂ, ਲਵ ਪੰਨੂ, ਤੇ ਕਾਫੀ ਆਰਟਿਸਟ ਨੇ ਜਿਨ੍ਹਾਂ ਨੇ ਦਾਸ ਦੀਆਂ ਲਿਖਤਾਂ ਨੂੰ ਮਾਣ ਬਖਸ਼ਿਆ।
ਤੇ ਉਹ ਜਿਹੜਾ ਗੀਤ ਦਿੱਲੀਏ, ਹਾਂ, ਉਹ ਸਾਡੇ ਸਰੋਤਿਆਂ ਨੂੰ ਅੱਜ ਫੇਰ ਤਾਜ਼ਾ ਕਰ ਦਿਓ ਸੁਣਾ ਕੇ।
ਹਾਂਜੀ, ਸੰਨੀ ਬਰਾੜ ਨੇ ਇਹ ਗੀਤ ਦਾਸ ਦਾ ਗਾਇਆ ਸੀ, ਮੈਨੂੰ ਯਾਦ ਨਹੀਂ, ਸ਼ਾਇਦ ਜਾਂ 2009 ਦੇ ਵਿੱਚ ਜਾਂ 10 ਦੇ ਵਿੱਚ ਇਹ ਗੀਤ ਟੀਵੀ ਚੈਨਲਾਂ ਤੇ ਚੱਲਿਆ ਤੇ ਕਾਫੀ ਇਹਨੂੰ ਪਸੰਦ ਕੀਤਾ ਗਿਆ ਸੀ। ਕਈ ਬੇਦੋਸ਼ੇ ਦੱਸ ਮਾਰੇ ਕਿਉਂ, ਪਾ ਟਾਇਰ ਗਲਾਂ ਵਿੱਚ ਸਾੜੇ ਕਿਉਂ? ਕਈ ਬੇਦੋਸ਼ੇ ਦੱਸ ਮਾਰੇ ਕਿਉਂ, ਪਾ ਟਾਇਰ ਗਲਾਂ ਵਿੱਚ ਸਾੜੇ ਕਿਉਂ? ਸਾਡੇ ਭਗਤ ਸੁਰਾਬੇ ਵਰਗੇ ਜੇ ਖੁਦਾਰ ਨਾ ਹੁੰਦੇ, ਤੈਨੂੰ ਦਿੱਲੀਏ ਕੌਣ ਬਚਾਉਂਦਾ ਜੇ ਸਰਦਾਰ ਨਾ ਹੁੰਦੇ। ਤੈਨੂੰ ਦਿੱਲੀਏ ਕੌਣ ਬਚਾਉਂਦਾ ਜੇ ਸਰਦਾਰ ਨਾ ਹੁੰਦੇ। ਸੰਨ 84 ਵਾਲੇ ਸਾਡੇ ਜ਼ਖਮ ਅਜੇ ਵੀ ਅੱਲੇ ਨੇ, ਅੱਜ ਤੱਕ ਤੇ ਇਨਸਾਫ ਨਹੀਂ ਮਿਲਿਆ, ਉਹੀਓ ਸਾਡੇ ਪੱਲੇ ਨੇ। ਪਿੰਡ ਪ੍ਰਿੰਗੜੀ ਵਾਲੇ ਜਿਹੇ ਗੀਤਕਾਰ ਨਾ ਹੁੰਦੇ, ਤੈਨੂੰ ਦਿੱਲੀਏ ਕੌਣ ਬਚਾਉਂਦਾ ਜੇ ਸਰਦਾਰ ਨਾ ਹੁੰਦੇ।
ਕਿਆ ਬਾਤ
ਇਹ ਗੀਤ ਕਾਫੀ ਪਸੰਦ ਕੀਤਾ ਗਿਆ ਸੀ ਉਸ ਸਮੇਂ।
ਤੈਨੂੰ ਦਿੱਲੀਏ ਕੌਣ ਬਚਾਉਂਦਾ ਹੁੰਦੇ।
ਜੇ ਸਰਦਾਰ ਨਾ ਹੁੰਦੇ।
ਬਹੁਤ ਸੋਹਣਾ ਗੀਤ ਲਿਖਿਆ ਹੋਇਆ ਤੁਸੀਂ।
ਤੇਗ ਬਹਾਦਰ ਹਿੰਦ ਦੀ ਚਾਦਰ ਨੇ ਸੀ ਸੀਸ ਕਟਾਇਆ, ਉਹਨਾਂ ਦੀ ਕੁਰਬਾਨੀ ਦਾ ਤੂੰ ਕੌਡੀ ਮੁੱਲ ਨਾ ਪਾਇਆ।
ਕਿਆ ਬਾਤ ਹੈ। ਕੁਲਦੀਪ ਜੀ, ਗੀਤਕਾਰ ਦੀ ਪੂਰੀ ਮਿਹਨਤ ਲੱਗ ਜਾਂਦੀ ਏ ਇੱਕ ਗੀਤ ਲਿਖਣ ਤੇ।
ਗਾਇਕ ਜਿਹੜਾ ਹੈ, ਉਹਨੂੰ ਸਟੇਜ ਤੇ ਗਾ ਕੇ ਜਾਂ ਉਹਨੂੰ ਰਿਕਾਰਡ ਕਰਾ ਕੇ ਲੱਖਾਂ ਰੁਪਈਏ ਕਮਾ ਲੈਂਦਾ ਹੈ। ਗੀਤਕਾਰ ਨੂੰ ਬਸ ਕੁਝ ਨਹੀਂ ਮਿਲਦਾ। ਕੀ ਕੁਲਦੀਪ ਪ੍ਰਿੰਗੜੀ ਦੇ ਨਾਲ ਵੀ ਕੁਝ ਇਹੋ ਜਿਹਾ ਹੋਇਆ ਹੈ ਕਿ ਉਹਨੂੰ ਆਪਣਾ ਹੱਕ ਨਾ ਮਿਲਿਆ ਹੋਵੇ?
ਲਿਖਤਾਂ ਦਾਸ ਦੀਆਂ ਬਹੁਤ ਫੇਮਸ ਹੋਈਆਂ ਨੇ, ਆਰਟਿਸਟਾਂ ਨੇ ਗਾਈਆਂ ਨੇ। ਚਲੋ, ਹੱਕ ਵਾਲੀ ਜਿਹੜੀ ਗੱਲ ਆ, ਉਹ ਹੱਕ ਤੇ ਆਪਾਂ ਚਲੋ ਨਹੀਂ, ਕਦੇ ਨਹੀਂ ਪੂਰਾ ਕਰ ਸਕਦੇ। ਚਲੋ, ਉਹ ਤਾਂ ਬਾਬਾ ਨਾਨਕ ਹੀ ਆ। ਪਰ ਇਹ ਆ ਵੀ ਦਾਸ ਸਿਰਫ ਗੀਤਾਂ ਤੇ ਡਿਪੈਂਡ ਨਹੀਂ ਜਾਂ ਗੀਤਕਾਰੀ ਤੇ, ਆਪਣੀ ਕਿਰਤ ਕਰਦੇ ਆ। ਜਿਸ ਤਰ੍ਹਾਂ ਕਈਆਂ ਇੰਟਰਵਿਊਆਂ ਦੇ ਵਿੱਚ ਦਾਸ ਨੇ ਜ਼ਿਕਰ ਕੀਤਾ ਹੈ ਕਿ ਕਵੀਸ਼ਰੀ ਰਾਹੀਂ ਵੀ ਜੋੜ ਮੇਲਿਆਂ ਵਿੱਚ ਦਾਸ ਹਾਜ਼ਰੀ ਭਰਦਾ ਹੈ। ਚਲੋ, ਜਥਾ ਸਾਡਾ ਨਾਮੀ ਤਾਂ ਨਹੀਂ ਆ ਤੇ ਪਰ ਅਸੀਂ ਹਾਜ਼ਰੀ ਭਰਦੇ ਹਾਂ। ਗੁਰੂ ਸਾਹਿਬ ਦੀਆਂ ਵਾਰਾਂ ਉੱਥੇ ਜਾ ਕੇ ਪੇਸ਼ ਕਰਦੇ ਹਾਂ ਜੋੜ ਮੇਲਿਆਂ 'ਚ। ਤੇ ਨਾਲ ਗੁਰੂ ਸਾਹਿਬ ਦੀ ਕਿਰਪਾ ਸਦਕਾ ਅਖੰਡ ਪਾਠ ਸਾਹਿਬ ਦੀ ਡਿਊਟੀ ਤੇ ਵੀ ਦਾਸ ਹਾਜ਼ਰੀ ਭਰਦਾ ਹੈ। ਤੇ ਇਸੇ ਤਰ੍ਹਾਂ ਜੀਵਨ ਨਿਰਵਾਹ ਜ਼ਿੰਦਗੀ ਚੱਲੀ ਜਾਂਦੀ ਹੈ। ਤੇ ਮਾਨਾਂ ਸਨਮਾਨਾਂ ਦਾ ਦੌਰ ਆ, ਕੋਈ ਗੱਲ ਨਹੀਂ, ਸਮਾਂ ਕਿਤੇ ਆਊਗਾ, ਸੱਚੇ ਪਾਤਸ਼ਾਹ ਕਿਰਪਾ ਕਰੇ, ਗੁਰੂ ਸਾਹਿਬ ਦੇ ਹੁਕਮ 'ਚ ਆ ਤੇ ਚੜ੍ਹਦੀ ਕਲਾ 'ਚ।
ਢਾਡੀਆਂ ਦੇ ਵਿੱਚੋਂ ਤੁਹਾਡੀ ਕਿਹੜੇ ਕਿਹੜੇ ਜਥੇ ਨੇ ਜਿਹੜੀ ਵਾਰ ਉਹ ਬੋਲੀ ਹੈ?
ਢਾਡੀਆਂ ਕਵੀਸ਼ਰਾਂ ਦੇ ਵਿੱਚ ਅਕਸਰ ਮੇਰੇ ਨਾਲ ਸੰਪਰਕ ਕਰਦੇ ਨੇ ਸਮੇਂ-ਸਮੇਂ ਤੇ, ਪਰ ਜਿਨ੍ਹਾਂ ਨੇ ਜਿਹੜੇ ਰਿਕਾਰਡ ਕਰ ਚੁੱਕੇ ਨੇ, ਮਹਿਲ ਸਿੰਘ ਜੀ ਚੰਡੀਗੜ੍ਹ, ਬੀਬੀ ਦਲੇਰ ਕੌਰ, ਕੇਵਲ ਸਿੰਘ ਮਹਿਤਾ, ਜੋ ਜਿਨ੍ਹਾਂ ਦੇ ਨਾਲ ਕਾਬਲ ਸਿੰਘ ਸੋਹੀ ਹੋਣੀਂ, ਇਸੇ ਤਰ੍ਹਾਂ ਗੁਰਦੇਵ ਸਿੰਘ ਤੋਹਫਾ, ਢਾਡੀ ਪ੍ਰੀਤ ਬ੍ਰਦਰ, ਢਾਡੀ ਗੁਰਪ੍ਰਤਾਪ ਸਿੰਘ ਜੀ ਸੁੱਗਾ ਤੇ ਪਾਰਸ ਢਾਡੀ ਜਥਾ, ਜੋਬਨ ਸਿੰਘ ਬੂਹ ਵਾਲੇ, ਪੰਥਪ੍ਰੀਤ ਦਰਗਾਹਪੁਰ, ਜੱਸ ਦੁੱਬਲੀ, ਇਹਨਾਂ ਵੀਰਾਂ ਨੇ ਇੱਕ ਸਾਂਝਾ ਗੀਤ ਕੀਤਾ ਸੀ ਤੇ ਗੁਰਭੇਜ ਸਿੰਘ ਜੀ ਝਾੜ ਸਾਹਿਬ ਵਾਲੇ, ਹੋਰ ਵੀ ਸਮੇਂ-ਸਮੇਂ ਤੇ ਕਵੀਸ਼ਰ ਦਾਸ ਦੀਆਂ ਲਿਖਤਾਂ ਅਕਸਰ ਗਾਉਂਦੇ ਰਹਿੰਦੇ ਨੇ।
ਚੰਡੀਗੜ੍ਹ ਵਾਲਿਆਂ ਨੇ ਤੁਹਾਡੀ ਕਿਹੜੀ ਲਿਖਤ ਸੀ ਜਿਹੜੀ ਬੋਲੀ ਸੀ, ਉਹ ਸਾਡੇ ਸਰੋਤਿਆਂ ਨੂੰ ਅੱਜ ਸੁਣਾ ਕੇ ਫਿਰ ਤਾਜ਼ੀ ਉਹ ਕਰਿਓ।
2019 ਦੇ ਵਿੱਚ ਇੱਕ ਟਰੱਕ ਡਰਾਈਵਰ ਨੂੰ ਤੇ ਜਦੋਂ ਪੁਲਿਸ ਗਲ ਪਈ, ਕੋਈ ਲਫੜਾ ਉੱਥੇ ਹੋਇਆ ਸੀ Delhi ਦੇ ਵਿੱਚ, ਤੇ ਕਾਫੀ ਤਸ਼ੱਦਦ ਉਸ ਸਿੰਘ ਤੇ ਸਰਦਾਰ ਤੇ ਹੋਇਆ ਸੀ।
ਅੱਛਾ ਜੀ।
ਕੋਈ ਲੜਾਈ ਝਗੜਾ ਉਹਨਾਂ ਦਾ ਟ੍ਰੈਫਿਕ ਤੋਂ ਹੋਇਆ ਸੀ ਪੁਲਿਸ ਦੇ ਨਾਲ। ਉਦੋਂ ਦਾਸ ਨੇ ਇੱਕ ਗੀਤ ਲਿਖਿਆ ਸੀ, ਦਿੱਲੀਏ ਜੇ ਤੂੰ ਨਾ ਸੁਧਰੀ, ਫਿਰ ਹੱਥ ਤੇਗ ਨੂੰ ਪਾਵਾਂਗੇ।
ਕਿਆ ਬਾਤ ਹੈ।
ਦਿੱਲੀਏ ਜੇ ਤੂੰ ਨਾ ਸੁਧਰੀ, ਫਿਰ ਹੱਥ ਤੇਗ ਨੂੰ ਪਾਵਾਂਗੇ। ਇਹ ਫਿਲਹਾਲ ਮੈਂ ਇੰਨਾ ਕੁ ਸੁਣਾ ਸਕਦਾ ਜੀ, ਕਿਉਂਕਿ ਸਮਾਂ ਕਾਫੀ ਹੁੰਦਾ ਜਾਂਦਾ ਤੇ ਮਤਲਬ ਲਿਖਤਾਂ ਨੂੰ
ਯਾਦ ਨਹੀਂ ਹੈ ਕਿ ਜਾਂ ਯਾਦ ਨਹੀਂ ਪੂਰਾ?
ਨਹੀਂ, ਮਤਲਬ ਪੂਰਾ ਯਾਦ ਨਹੀਂ ਆ। ਨਾਲ ਇੰਨੇ ਆਈਡੀਏ, ਇੰਨੇ ਗੀਤ ਯਾਦ ਰੱਖਣੇ ਬੜਾ ਮੁਸ਼ਕਲ ਆ।
ਮੁਸ਼ਕਲ ਹੈ।
ਕਿਉਂਕਿ ਰੋਜ਼ ਨਵੇਂ ਆਈਡੀਏ ਅਸੀਂ ਸਟੇਜਾਂ ਤੇ ਬੋਲਦੇ ਵੀ ਆ ਤੇ
ਤੁਸੀਂ ਬਹੁਤ ਸੋਹਣੀ ਜਿਹੜੀ ਗੀਤਕਾਰੀ ਜਿਹੜੀ ਆ ਉਹ ਕੀਤੀ ਆ। ਧਾਰਮਿਕ ਖੇਤਰ ਦੇ ਇੱਕ ਨਾਂ ਜਿਹੜਾ ਆਪਣਾ ਤੁਸੀਂ ਸਥਾਪਿਤ ਕੀਤਾ ਹੈ।
ਸੁਪਨਾ ਕੀ ਹੈ ਕੁਲਦੀਪ ਸਿੰਘ ਪ੍ਰਿੰਗੜੀ ਦਾ?
ਸੁਪਨਾ ਸਭ ਤੋਂ ਪਹਿਲਾਂ ਤੇ ਇਹ ਆ ਕਿ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਗੁਰੂ ਸਾਹਿਬ ਕਿਰਪਾ ਕਰਨ ਤੇ ਆਪਾਂ ਪਰਿਵਾਰਕ ਸਮਾਜਿਕ ਗੀਤ, ਲੋਕ ਤੱਤ, ਚੰਗੇ ਗੀਤ ਤੇ ਸੂਰਮਿਆਂ ਦੀਆਂ ਵਾਰਾਂ ਲਿਖਦੇ ਰਹੀਏ ਤੇ ਬਾਕੀ ਸੱਚੇ ਪਾਤਸ਼ਾਹ ਕਿਰਪਾ ਕਰੇ। ਸੁਪਨਾ ਇਹੀ ਆ ਕਿ ਆਉਣ ਵਾਲੇ ਸਮੇਂ ਵਿੱਚ ਵੀ ਦਾਸ ਇਸੇ ਤਰ੍ਹਾਂ ਚੀਜ਼ਾਂ ਲਿਖਦਾ ਰਵੇ ਤੇ ਬਾਕੀ ਕਰਨੀ ਆਪੋ ਆਪਣੀ ਆ, ਉਹ ਗੁਰੂ ਸਾਹਿਬ ਦੇ ਹੱਥ 'ਚ ਆ, ਸਮਾਂ ਆਊਗਾ।
ਲਾਸਟ ਤੇ ਜਾਂਦਿਆਂ ਜਾਂਦਿਆਂ ਅੱਜ ਕੱਲ੍ਹ ਦੇ ਜਿਹੜੇ ਗੀਤਕਾਰ ਨੇ, ਉਹਨਾਂ ਨੂੰ ਕੀ ਮੈਸੇਜ ਰਵੇਗਾ? ਤੇ ਲਾਸਟ ਤੇ ਜਾਂਦਿਆਂ ਜਾਂਦਿਆਂ ਜਿਹੜੇ ਦੋ ਬੋਲ ਆ, ਸਥਾਈ ਅੰਤਰਾ, ਕਿਸੇ ਵੀ ਤੁਹਾਡੀ ਖੁਦ ਦੀ ਜਿਹੜੀ ਲਿਖੀ ਹੋਈ ਕੋਈ ਕਵਿਤਾ ਦਾ ਜਿਹੜਾ ਬੋਲ ਆ, ਉਹ ਜ਼ਰੂਰ ਸੁਣਾਉਣਾ।
ਗੀਤਕਾਰ ਵੀਰ ਸਾਰੇ ਹੀ ਸਤਿਕਾਰਯੋਗ ਨੇ, ਕਿਉਂਕਿ ਵੇਖੋ ਮਿਹਨਤ ਆ। ਜਿਸ ਤਰ੍ਹਾਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਵੀ ਗੀਤ ਲਿਖਣਾ ਬੜਾ ਔਖਾ। ਤੇ ਸੋ ਸਾਰੇ ਵੀਰ ਸਤਿਕਾਰਯੋਗ ਆ। ਬਾਕੀ ਸੋਚ ਆਪੋ ਆਪਣੀ ਆ, ਲਿਖਣ ਦਾ ਅੰਦਾਜ਼ ਜਾਂ ਢੰਗ ਆਪੋ ਆਪਣਾ ਵਾ। ਸੋ ਜਿਸ ਤਰ੍ਹਾਂ ਆਪਾਂ ਗਲਤ ਗੀਤਾਂ 'ਚ ਵੇਹਨੇ ਆਂ, ਲੱਕ ਮਿਣਨੇ ਧੀਆਂ ਭੈਣਾਂ ਦੇ, ਔਰਤਾਂ ਦੇ ਅੰਗਾਂ ਦੇ ਗੀਤ, ਉਹ ਚਲੋ ਉਹਨਾਂ ਦਾ ਹਿਸਾਬ ਕਿਤਾਬ ਆ ਜੋ ਜਿਸ ਤਰ੍ਹਾਂ ਲਿਖਦੇ ਆ। ਸੋ ਆਪਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਤੱਕ ਪਰਿਵਾਰਕ ਗੀਤ ਲਿਖੇ ਨੇ ਤੇ ਕੋਸ਼ਿਸ਼ ਆ ਅੱਗੇ ਤੋਂ ਵੀ ਸੋਹਣੇ ਗੀਤ ਲਿਖੀਏ। ਇੱਕ ਆਈਡੀਆ ਮੈਂ ਤੁਹਾਡੇ ਨਾਲ ਅੰਤਰਾ ਸਾਂਝਾ ਕਰਾਂਗਾ ਮਾਂ ਖੇਡ ਕਬੱਡੀ ਦਾ, ਕਿਉਂਕਿ ਮਾਂ ਖੇਡ ਕਬੱਡੀ ਦੇ ਵਿੱਚ ਬਹੁਤ ਵੱਡੇ ਮਾਣ ਸਨਮਾਨ ਦਾਸ ਨੂੰ ਮਿਲੇ ਨੇ, ਜੋ ਵੀਰ ਕਬੱਡੀ ਦੇ ਪ੍ਰਮੋਟਰ ਨੇ ਉਹਨਾਂ ਵੱਲੋਂ, ਕਮੈਂਟੇਟਰ ਵੀਰ ਵੀ ਸਾਥ ਦਿੰਦੇ ਨੇ।
ਕਿਸੇ ਧਾਰਮਿਕ ਜਥੇਬੰਦੀ ਵੱਲੋਂ ਵੀ ਮਾਨ ਸਨਮਾਨ ਮਿਲਿਆ ਅਜੇ ਤੱਕ?
ਨਹੀਂ, ਧਾਰਮਿਕ ਜਥੇਬੰਦੀ ਵੱਲੋਂ ਮਾਨ ਸਨਮਾਨ ਨਹੀਂ ਮਿਲਿਆ।
ਠੀਕ ਹੈ।
ਕੰਬੋਕੇ ਮਾੜੀ ਨਗਰ ਦੇ ਵਿੱਚ ਬਾਬਾ ਬਲਵਿੰਦਰ ਸਿੰਘ ਜੀ ਹੋਰਾਂ ਨੇ ਸੁਚੱਜੀ ਕਲਮ ਅਵਾਰਡ ਦੇ ਨਾਲ 2 ਕੁ ਸਾਲ ਪਹਿਲਾਂ ਦਾਸ ਦਾ ਸਨਮਾਨ ਕੀਤਾ ਸੀ। ਬਾਕੀ ਦਲਜੀਤ ਸਿੰਘ ਆ ਵੀ ਵੀਰ ਜੀਰੇ ਲਾਗੇ ਵਾੜਾ ਪੋਹਵਿੰਡ ਤੋਂ, ਉਹਨਾਂ ਨੇ 35 ਅੱਖਰੀ ਦੇ ਨਾਲ ਵੀ ਦਾਸ ਦਾ ਸਨਮਾਨ ਕੀਤਾ ਤੇ ਸੰਤ ਰਾਮ ਉਦਾਸੀ ਅਵਾਰਡ ਦੇ ਨਾਲ ਵੀ।
ਠੀਕ ਹੈ, ਬਹੁਤ ਵਧੀਆ।
ਦਲਜੀਤ ਸਿੰਘ ਆ ਵੀਰ ਜੀਰੇ ਤੋਂ, ਵਾੜਾ ਪੋਹਵਿੰਡ ਆ। ਹਾਂਜੀ, ਮਾਂ ਖੇਡ ਕਬੱਡੀ ਦਾ ਮੈਂ ਇੱਕ ਅੰਤਰਾ ਤੁਹਾਡੇ ਨਾਲ ਸਾਂਝਾ ਕਰਦਾ, ਕਿਉਂਕਿ ਮਾਂ ਖੇਡ ਦੇ ਬਹੁਤ ਦਾਸ ਦੇ ਮਾਨ ਸਨਮਾਨ ਹੋਏ ਨੇ।
ਠੀਕ ਹੈ।
ਪੁੱਤ ਮਾਵਾਂ ਦੇ ਨੇ ਕੌਡੀ ਕੌਡੀ ਕੂਕਦੇ, ਆਉਂਦੇ ਰੇਡਰਾਂ ਦੇ ਨਾਲ ਜਾਫੀ ਸ਼ੂਕਦੇ, ਤੇ ਘੋੜੇ ਦੱਬ ਤੇ ਕਬੱਡੀ ਦੀ ਬੰਦੂਕ ਦੇ। ਪਿੰਡ ਪ੍ਰਿੰਗੜੀ ਮੈਂ ਕਸਰ ਨੀ ਛੱਡੀ ਮਿੱਤਰੋ, ਹੁਣ ਅੰਬਰਾਂ ਨੂੰ ਪਹੁੰਚ ਗਈ ਕਬੱਡੀ ਮਿੱਤਰੋ, ਅੱਜ ਅੰਬਰਾਂ ਨੂੰ ਪਹੁੰਚ ਗਈ ਕਬੱਡੀ ਮਿੱਤਰੋ। ਹਾਂਜੀ।
ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਇਹ ਸਨ ਕੁਲਦੀਪ ਸਿੰਘ ਪ੍ਰਿੰਗੜੀ, ਜਿਨ੍ਹਾਂ ਨੇ ਬਹੁਤ ਵਧੀਆ ਜਿਹੜੇ ਮਿਆਰੀ ਪੱਧਰ ਦੇ ਜਿਹੜੇ ਗੀਤ ਨੇ, ਉਹ ਇਹਨਾਂ ਨੇ ਪੰਜਾਬੀਆਂ ਦੀ ਝੋਲੀ ਪਾਏ ਨੇ। ਪਰ ਇੱਕ ਇਹਨਾਂ ਨੂੰ ਗਿਲਾ ਏ ਕਿ ਕਿਸੇ ਵੀ ਧਾਰਮਿਕ ਸੰਸਥਾ ਨੇ ਅਜੇ ਤੱਕ ਉਹਨਾਂ ਦਾ ਉਹ ਮਾਨ ਸਨਮਾਨ ਨਹੀਂ ਕੀਤਾ ਜਿਸ ਦੇ ਇਹ ਹੱਕਦਾਰ ਸੀ।
ਸੋ ਇਹਨਾਂ ਦਾ ਇੱਕ ਹੋਰ ਵੀ ਕਹਿਣਾ ਹੈ ਕਿ ਜਿਹੜੇ ਦੂਜੇ ਗੀਤਕਾਰ ਨੇ, ਅੱਜ ਕੱਲ੍ਹ ਦੀ ਰਫ਼ਤਾਰ ਦੇ ਨਾਲ ਚੱਲਣ ਵਾਲੇ ਜਿਹੜੇ ਗੀਤਕਾਰ ਨੇ, ਜਿਹੜੇ ਧੀਆਂ ਭੈਣਾਂ ਦੇ ਲੱਕ ਮਿਣਦੇ ਨੇ, ਉਹਨਾਂ ਦੇ ਅੰਗਾਂ ਤੇ ਗੀਤ ਲਿਖਦੇ ਨੇ, ਉਹਨਾਂ ਨੂੰ ਇੱਕ ਮੈਸੇਜ ਹੈ ਕਿ ਚੰਗੀ ਗੀਤਕਾਰੀ ਦਿਓ, ਮਿਆਰੀ ਗੀਤਕਾਰੀ ਦਿਓ, ਤਾਂ ਕਿ ਸਮਾਜ ਨੂੰ ਕੁਝ ਚੰਗਾ ਮਿਲ ਸਕੇ, ਚੰਗੇ ਸਮਾਜ ਦੀ ਸਿਰਜਣਾ ਹੋ ਸਕੇ। ਸੋ ਤੁਸੀਂ ਸਾਨੂੰ ਦਿਓ ਇਜਾਜ਼ਤ। ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।